Sarbjit sangrurvi ਦੀ ਰਚਨਾ। ਮਾਂ ਦਾ ਭਵਨ ਸਜਾਵਾਂਗੇ, ਮਾਂ ਦਾ ਦਰਬਾਰ ਸਜਾਵਾਂਗੇ, ਮਿਹਰ ਹੋਈ ਮਾਤਾ ਦੀ ਜਗਰਾਤਾ ਕਰਾਵਾਂਗੇ। ਕਿਸੇ ਚੀਜ਼ ਦਾ ਨਾ ਘਾਟਾ ਸਾਨੂੰ, ਮਾਂ ਦਾ ਦਿੱਤਾ ਖਾਂਦੇ ਹਾਂ। ਕਿਸੇ ਚੀਜ਼ ਦਾ ਨਾ ਘਾਟਾ ਸਾਨੂੰ, ਮਾਂ ਦਾ ਦਿੱਤਾ ਖਾਂਦੇ ਹਾਂ। ਉਮਰ ਭਰ ਮਾਂ ਦੀ ਪੂਜਾ ਕਰਕੇ ਇਸ ਤੋਂ ਜੀਵਨ ਪਾਉਂਦੇ ਹਾਂ, ਇਸ ਤੋਂ ਜੀਵਨ ਪਾਉਂਦੇ ਹਾਂ। ਮਾਂ ਦਾ ਨਾਂ ਜਪ ਕੇ ਤਰ ਜਾਵਾਂਗੇ, ਮਿਹਰ ਹੋਈ ਮਾਤਾ ਦੀ ਜਗਰਾਤਾ ਕਰਾਵਾਂਗੇ। ਭਗਤ ਜਨ ਘਰ ਸਾਡੇ ਆਉਣਗੇ, ਮਾਂ ਦੀਆਂ ਭੇਟਾਂ ਗਾਣਗੇ। ਸ਼ੁਭ ਇੱਛਾਵਾਂ ਹੋਣ ਪੂਰੀਆਂ, ਅਰਦਾਸਾਂ ਇਹ ਕਰਾਉਣਗੇ।